ਗੁਰਦੁਤ ਵੀਰੇ ਕਿਹਨਾਂ ਵੀਰੇ ਗੁਰਦੁਤ ਵੀਰੇ ਕਰਦੇ ਵੀ ਇਹ ਕੇਮੈਲਟਰ ਜਿਹੜੇ ਮਕਾਨ ਦਾ ਲੜਾਈ ਹੋਈ ਹੈ ਕੀ ਮਕਾਨ ਪਾਜੀ ਮੇਰੇ ਨਾਮ ਹੈ ਮੇਰੇ ਬੇਟੇ ਦੇ ਨਾਮ ਹੈ ਮਕਾਨ ਆਪਾਂ ਇਹਨੂੰ ਸੇਲ ਆਊਟ ਕਰਤਾ ਹੈ ਠੀਕ ਹੈ ਜੋ ਵੀ ਚੀਜ਼ ਸੀਗੀ ਰਿਟਰਨ ਨਹੀਂ ਵੀ ਸੇਲ ਆਊਟ ਕਰਤੀ ਇਹਨਾਂ ਨੂੰ ਰਿਟਰਨ ਆਪਨੇ ਸਿਮਰਮਾ ਕੀ ਨੂੰ ਠੀਕ ਹੈ ਸਾਰਾ ਕੁਝ ਇਹਨਾਂ ਨੇ ਸੇਲ ਆਊਟ ਇਹਨਾਂ ਨੂੰ ਕਰਤਾ ਹੱਦ ਤੋਂ ਹੱਦ ਤੱਕ ਜੋ ਵੀ ਸੀਗਾ ਇਹਨਾਂ ਦਾ ਠੀਕ ਹੈ ਹੁਣ ਉਹਨਾਂ ਦਾ ਉਹਦੇ ਚੇਲਿਆਂ ਨਾਲ ਕੋਈ ਵੀ ਡਿਸਪਿਊਟ ਹੈ ਜੇ ਲੇ ਨੂੰ ਵੀ ਉਹਨੇ ਬੇਦਖਲ ਕਰਤਾ ਹੈਗਾ ਹੁਣ ਕੋਈ ਡਿਸਪਿਊਟ ਉਹਨਾਂ ਦਾ ਤਾਂ ਉਹ ਆਪਸ ਦੇ ਵਿੱਚ ਕਰ ਸਕਦੇ ਆ ਸਾਡੇ ਨਾਲ ਤਾਂ ਕੋਈ ਲੈਣਾ ਦੇਣਾ ਹੈ ਨਹੀਂਗਾ ਠੀਕ ਹੈ ਜੀ ਠੀਕ ਹੈ ਜੀ ਅ ਫਿਰ ਰਾਤ ਕੀ ਕਰਿਆ ਹੋ ਦੋਸਤ ਰਾਤ ਅਸੀਂ ਉਧਰੋਂ ਟੋਲੀ ਤੋਂ ਅਮਨਗਰ ਚੋਂ ਵਧਾਈ ਲੱਗਿਆ ਰਹੇ ਸੀਗੇ ਠੀਕ ਹੈ ਜਿੱਥੋਂ ਉੱਥੋਂ ਮੁੜੇ ਸੀ ਡੀਸੀਬੀ ਰੋਡ ਤੋਂ ਤਾਂ 8 ਨੰਬਰ ਦੇ ਸਾਡੀ ਗਲੀ ਦੇ ਮੋੜ ਦੇ ਉੱਤੇ ਹੀ ਗੱਡੀ ਟਰਨ ਕਰ ਰਹੀ ਸੀ ਉਹਦੇ ਉੱਤੇ ਗੋਲੀ ਚੱਲੀ ਤੋ ਗੋਲੀ ਸ਼ੀਸ਼ੇ ਤੇ ਲੱਗ ਕੇ ਪਤਾ ਨਹੀਂ ਕਿੱਧਰ ਨੂੰ ਗਈ ਕਿੱਧਰ ਨੂੰ ਨਹੀਂ ਇਹ ਅਮ ਜੇ ਸਿੱਧੀ ਵਾਦੀ ਦੀ ਗੱਡੀ ਪੁਲਿਸ ਨੇ ਕਬਜ਼ੇ 'ਚ ਲੈ ਲਈਏਗੀ ਜੇ ਗੱਡੀ ਸਿੱਧੀ ਗੋਲੀ ਵਿੱਚ ਵੱਜਦੀ ਤਾਂ ਹਰ ਪਾਰ ਹੋਏਗੀ ਪਿੱਛੇ ਉਹ ਬੈਠੀ ਮੂਰਤੇ ਗੋਲੀ ਦਾ ਸੇਵਨ ਮੰਦਿਰ ਤੇ ਚੱਲੀ ਸੀ ਪਰ ਥੋੜੀ ਜਿਹੀ ਗੱਡੀ ਅੱਗੇ ਹੁਣ ਕਰਕੇ ਪਿਛਲੇ ਸ਼ੀਸ਼ੇ 'ਚ ਲੱਗ ਗਈ ਕਿੰਨੇ ਸ਼ਾਟ ਹੋਈਏ ਫਾਇਰ ਇੱਕ ਛੋਟ ਹੋਇਆ ਇੱਕ ਤੋਂ ਇੱਕ ਹੋਲ ਮਿਲਿਆ ਠੀਕ ਹੈ ਜੀ ਹਾਂ ਸੇਵਨ ਮੰਦਿਰ 'ਚ ਰਾਤੀ ਹਮਲਾ ਵੀਡੀਓ ਸਾਹਮਣੇ ਆ ਰਹੀ ਹੈ ਹਮਲੇ ਦੀ ਇੱਕ ਮਿਲਟਰ ਕੀ ਹੈ ਮੈਟਰ ਇਹ ਹੈ ਕਿ ਰਾਤ ਮੈਂ ਆਪਣਾ ਵਧਾਈ ਲੈ ਕੇ ਅਮਨਨਗਰ ਤੋਂ ਸਾਢੇ 7 ਵਜੇ ਇਸ ਸ਼ਾਮ ਦਾ ਟਾਈਮ ਸੀ ਉਸ ਵਧਾਈ ਤੇ ਉਹ ਵਧਾਈ ਵਾਲੇ ਕਿੱਥੇ ਗਏ ਹੋਏ ਸੀ ਅਸੀਂ ਮੈਂ ਆਪਣੇ ਚੇਲਿਆਂ ਦੇ ਨਾਲ ਉੱਥੇ ਅਮਨਨਗਰ ਦੇ ਵਿੱਚ 10 ਨੰਬਰ ਗਲੀ ਚ ਵਧਾਈ ਲੈਣ ਗਈ ਹੋਈ ਸੀ ਉੱਥੋਂ ਆਂਦੇ ਆਂਦੇ ਮੇਰੇ ਕੋਲ ਨਾਨਕਨਗਰ ਦੇ ਵਿੱਚ 8 ਨੰਬਰ ਗਲੀ ਦੇ ਵਿੱਚ ਆਪਣਾ ਡੀਐਸਪੀ ਸਾਹਿਬ ਦੇ ਘਰ ਦੇ ਕੋਲ ਅਥੇ ਦੋ ਸ਼ਰਾਰਤੀ ਅਨਸ਼ਰ ਜੋ ਕਿ ਮੈਨੂੰ ਸ਼ੱਕ ਹੈ ਕਿ ਸ਼ੈਲੀ ਨੇ ਔਰ ਪੂਨਾਮ ਨੇ ਔਰ ਪਰਵੀਨ ਕੌਮਨ ਨੇ ਪੇਂ ਦੇਨੇ ਹੈ ਬੰਦੇ ਕਿਉਂਕਿ ਮੇਰੀ ਨਾ ਨਾਲੀ ਰੰਦੇਸ਼ਵਾਦੀ ਹੈ ਉਹਨਾਂ ਨੇ ਸ਼ਰੀਆਮ ਆਕੇ ਮੇਰੀ ਗੱਡੀ ਦੇ ਉੱਤੇ ਗੋਲੀ ਮਾਰੀ ਹੈ ਔਰ ਮੇਰੇ ਗੱਡੀ ਦੇ ਉੱਤੇ ਗੋਲੀ ਐਡਾ ਜਾਨਲੇਵਾ ਹਮਲਾ ਕੀਤਾ ਮੈਂ ਬਹੁਤ ਮੁਸ਼ਕਲ ਨਾਲ ਉਥੋਂ ਜਾਨ ਬਚਾ ਕੇ ਭੱਜੀਆਂ ਔਰ ਉਹਨਾਂ ਦੀ ਜੋ ਵੀਡੀਓ ਹੈਗੀ ਹੈ ਕਿ ਫੁਟੇਜ ਹੈਗੀ ਉਹ ਉਥੋਂ ਸਾਰੇ ਮਹੱਲੇ ਆਣਿਆ ਨੇ ਸਾਨੂੰ ਪ੍ਰੋਵਾਈਡ ਕਰਵਾਤੀ ਕਿਨੇ ਫਾਇਰਿੰਗ ਕਿ ਨਹੀਂ ਹੋਈ ਹੈ ਫਾਇਰਿੰਗ हो ही है दो, तो, दो गोलियाँ बजीया नहीं लेकिन एक गोली तो पुलिस मिल भी गई है लेकिन बाकी पुलिस अपनी जांच कर भी रही है और दूसरी गल य है कि क्या बीच भी आ हैं बिल्कुल शरेआम मेरी गो गोली बज रही है और दूसरा ये जे है शरारती अंसर मैं प्रशासन अगर ये करना चाहनी जल्दी तो जल्दी इन्होंने शरारती अंशर में फड़ के इन रिमांड लैके चगीह मेरे अपना मेरी जान माल की रख्या कराई जाए और शैडली ਔਰ ਫਸਨਦੀਪ ਕੁਮਾਰ ਇਹ ਆਪਣਾ ਸਾਰੇ ਹਮਲੇ ਕਰਵਾ ਰਿਹਾ ਪਟਿਆਲੇ ਦੇ ਵਿੱਚ ਮੇਰੇ ਇੱਥੇ ਮੈਂ ਆਪਣਾ ਇਹ ਮਕਾਨ ਦੇ ਵਿੱਚ ਬੈਠੀ ਆ ਮੈਨੂੰ ਬਹੁਤ ਜ਼ਿਆਦਾ ਖਤਰਾ ਹੈ ਮੇਰੀ ਜਾਨ ਨੂੰ ਪਲੀਜ਼ ਮੇਰੀ ਇਹਨਾਂ ਤੋਂ ਜਾਣ 3 ਵਜੇ ਦੀ ਗੱਲ ਹੈ ਕਿੰਨੇ ਵਜੇ ਦੀ ਗੱਲ ਹੈ ਇਹ ਰਾਤ 7:30 ਵਜੇ ਦੀ ਗੱਲ ਹੈ ਜੀ ਕਿ ਡੇਰੇ ਦਾ ਮੈਟਰ ਹੈ ਕਿ ਕੋਈ ਪਹਿਲਾਂ ਵੀ ਤੁਸੀਂ ਕਾਫੀ ਡੇਰੇ ਦਾ ਪੰਗਾ ਪਿਆ ਸੀ ਪਹਿਲੇ ਲੜਾਈ ਹੋਈ ਸੀ 2 ਸਾਲ ਪਹਿਲਾਂ ਫਿਰ ਉਹੀ ਜਿਹੜੀ ਪਹਿਲਾਂ ਲੜਾਈ ਹੋਈ ਸੀ ਉਹ ਇਹਨਾਂ ਨੇ ਹਮਲੇ ਵਾਲਾ ਨੇ ਆ ਕੇ ਉਹ ਨਮ ਨੇ ਔਰ ਆਪਣਾ ਪ੍ਰਵੀਨ ਕੁਮਲ ਨੇ ਇਹਨਾਂ ਨੇ ਮੇਰੇ ਡੇਰੇ ਤੋਂ ਉੱਥੇ ਕਬਜ਼ਾ ਕਰਵਾਇਆ ਜਦਕਿ ਮੈਂ ਮਾਲਕ ਆ ਔਰ ਦੂਸਰਾ ਮੇਰੀ ਇਹ ਜਿਹੜੀ کورٹ ਦੇ ਵਿੱਚ ਪਰਸੀਟਿੰਗਸ ਚੱਲ ਰਹੀਆਂ ਸੀ 145 ਲੱਗ ਗਈ ਸੀ ਸਾਰੇ ਪ੍ਰਸ਼ਾਸਨ ਨੂੰ ਪਤਾ ਹੈ ਉਹ ਆਪਣਾ ਕੋਰਟ ਤੋਂ ਵੀ ਉਹ ਮੇਰੀ ਫੇਵਰ ਦੇ ਵਿੱਚ ਹੋਇਆ ਉਹ ਆਰਡਰ ਵੀ ਮੈਂ ਤੁਹਾਨੂੰ ਦਿਖਾ ਦੂੰਗੀ ਸਾਰਿਆਂ ਨੂੰ ਠੀਕ ਹੈ ਮੈਂ ਪ੍ਰਸ਼ਾਸਨ ਸਾਰਿਆਂ ਨੂੰ ਪਤਾ ਹੈ ਕਿ ਉਹ ਸਾਰਾ ਮੇਰੀ ਫੇਵਰ ਦੇ ਵਿੱਚ ਹੈ ਮੇਰੇ ਨਾਲ ਬਹੁਤ ੱਟਕਾ ਹੋਇਆ ਸੀ ਆ ਹੁਣ ਮੇਰੇ ਮਨਤਾ ਨੇ ਇਕੱਠੇ ਹੋ ਕੇ ਜੋ ਰੀਟਾ ਮਹਾਂਤ ਗੱਦੀ ਨਸ਼ੀਨ ਹੈ ਪਟਿਆਲੇ ਦੀ ਬਬੀਤਾ ਮਹਾਂਤ ਜੀ ਦਾ ਚੇਲਾ ਉਹਨਾਂ ਕੋਲੋਂ ਮੈਨੇ ਉਹਨਾਂ ਨੇ ਮੈਨੂੰ ਆਪਣਾ ਇਲਾਕਾ ਸਾਰਾ ਵੇਚ ਕਰ ਦਿੱਤਾ ਔਰ ਆਪਣਾ ਜਿਹੜਾ ਇਹ ਮਕਾਨ ਹੈ ਵਾ ਗੁਰਨਾਨਾ ਕਨਗਰ ਦੇ ਵਿੱਚ ਇਹ ਵੀ ਮੈਨੂੰ ਦੇ ਦਿੱਤੇ ਮੈਂ ਆਪਣੇ ਮਕਾਨ ਦੇ ਵਿੱਚ ਮੌਜੂਦ ਹੈਗੀ ਆ ਅਰ ਰਾਤ ਮੇਰੇ ਉਤੇ ਨੇ ਸ਼ੈਲੀ ਨੇ ਔਰ ਸੰਦੀਪ ਕੁਮਾਰ ਨੇ ਜੋ ਕਿ ਪਹਿਲਾਂ ਰੇਟਾ ਦਾ ਇੱਕ ਝਾੜੂ ਕੋਚਾ ਕਰਨ ਵਾਲਾ ਇੱਕ ਬੰਦਾ ਸੀ ਇਹਦੇ ਦੋ ਬੱਚੇ ਨੇ ਜੀ ਇਹਦਾ ਵਿਆਹ ਹੋਇਆ ਹੋਇਆ ਇਹ ਰਿਪੋਰਟ ਦੇ ਵਿੱਚ ਇਹਨੇ ਆਪਣੀ ਵਾਈਫ ਦੇ ਉੱਤੇ ਕੇ ਇਹਦੀ ਵਾਈਫ ਨੇ ਇਹਨੂੰ ਜੇਲ੍ਹ ਵੀ ਪਹੁੰਚਾਇਆ ਸੀ ਇਹਦੀ ਵਾਈਫੇ ਤੋਂ ਖਰਚਾ ਵੀ ਲੈਂਦੀ ਰਹੀ ਹੈ ਇਹ ਚੰਗਾ ਭਾਲਾ ਮੁੰਡਾ ਇਹ ਨਿਕਲੀ ਕਿੰਨਰ ਬਣ ਕੇ ਔਰ ਸਾਨੂੰ ਤਾਂ ਧਮਕੀਆਂ ਦੇ ਰਿਹਾ ਕਿ ਮੈਥਨ ਨੂੰ ਮਰਵਾ ਦੂੰਗਾ ਮੈਂ ਤੁਹਾਨੂੰ ਐ ਕਰ ਦੂੰਗਾ ਜਦੋਂ ਮੈਂ ਵਧਾਈ ਲੈ ਕੇ ਆਈ ਉੱਥੇ ਪ੍ਰਧਾਨ ਇਕੱਠੇ ਹੋਏ ਹੋਏ ਜਿਹੜੇ ਪੋਲੋ ਮਹੰਤ ਦਾ ਨਾਮ ਲੈ ਰਿਹਾ ਪੋਲੋ ਮਹੰਤ ਕਿੱਥੇ ਰਹਿ ਗਿਆ ਪਹਿਲਾਂ ਇੱਕ ਗ कर संदीप नी सिमरन की बधाई लेना आए ने ਕੰਨ ਦੀ ਕੋਈ ਨਾ ਨੂੰ ਲੈਣ ਤੋਂ ਬਦਾਈ ਮੈਂ ਆਪੇ ਦੇਖਦੇ ਉਸ ਤੋਂ ਬਾਅਦ ਜਦੋਂ ਤੁਸੀਂ ਆਪਣੇ ਘਰੇ ਆ ਰਹੇ ਸੀ ਗੁਰਨਾਨਕ ਨਗਰ ਇਹਨੇ ਆਂਦੇ-ਆਂਦੇ ਰਸਤੇ ਦੇ ਵਿੱਚੇ ਮੇਰੇ ਤੇ ਹਮਲਾ ਕਰਵਾ ਦਿੱਤਾ ਜਿਹੜੇ ਪੋਨਮਹੰਤ ਤੁਸੀਂ ਕਹਿ ਰਹੇ ਹੋ ਹਮਲਾ ਕਰਾਇਆ ਕਿੱਥੇ ਰਹਿੰਦੇ ਆ ਤੁਹਾਡਾ ਕਿੱਲਾ ਨਾ ਦੇ ਨਾ ਇਹ ਹਮਾਲੇ ਰਹਿੰਦੇ ਨੇ ਜੀ ਇੱਥੇ ਮੇਰੇ ਗੱਟਾਂ ਵਾਲੇ 34 381/7 ਜੋ ਕਿ ਮੇਰਾ ਮੇਰੇ ਬਜ਼ੁਰਗਾਂ ਦਾ ਵਿਰਾਸਤ ਦੇ ਵਿੱਚ ਮੈਨੂੰ ਮਿਲਿਆ ਹੋਇਆ ਗੱਦੀ ਨਸ਼ੀਰ ਮੇਰਾ ਡੇਰਾ ਮੇਰਾ ਮਕਾਨ ਆ ਉਹਦੇ ਵਿੱਚ ਇਹਨਾਂ ਨੇ ਧੱਕੇ ਨਾਲ ਹਮਲਾ ਕਰਿਆ ਕਬਜ਼ਾ ਕਰਿਆ ਹੋਇਆ ਔਰ ਮੇਰੇ ਤੇ ਹਮਲੇ ਪੂਨਮ ਵੀ ਕਰਵਾ ਰਹੀ ਹੈ ਨਾਲ ਲੱਗੇ ਸ਼ੈਲੀ ਦੇ ਕਿ ਮੇਰੀ ਇਹਨਾਂ ਸਾਰੇ ਦੋਸ਼ੀਆਂ ਦੀ ਪੂਰੀ ਤਹਿਤਕਾਤ ਹੋ ਕੇ ਪੂਰੀ ਇਨਵੈਸਟੀਗੇਸ਼ਨ ਹੋ ਕੇ ਇਹਨਾਂ ਨੂੰ ਸਾਰੇ ਦੋਸ਼ੀਆਂ ਨੂੰ ਦੋਸ਼ੀ ਕਰਾਰ ਦੇ ਕੇ ਇਹਨਾਂ ਨੂੰ ਸਲਾਖਾਂ ਦੇ ਵਿੱਚੇ ਭੇਜਿਆ ਜਾਵੇ ਔਰ ਮੈਨੂੰ ਸਿਕਿਉਰਿਟੀ ਮਹਈਆ ਕਰਾਇਆ ਜਾਵੇ ਕੰਪਲੀਟ ਕਰਾ ਦੀ ਕਿਹੜੇ ਥਾਣੇ ਚ ਕਰਾਈਏ ਕੰਪਲੀਟ ਕੰਪਲੀਟ ਹਰ ਬਸਟੇਟ ਥਾਣੇ ਚ ਕਰਵਾਈ ਹੈ ਨਾਲ ਮੇਰਾ ਬ੍ਰਦਰ ਸੀਗਾ ਮੇਰਾ ਉਹ ਗੱਡੀ ਡਰਾਈਵ ਕਰ ਰਹਾ ਸੀ ਪੁਰਨੋ ਗੁਰਦਿੱਤ ਠੀਕ ਹੈ ਇਹ ਉਹਦਾ ਮਕਾਨ ਸੀਗਾ ਇਹ ਮੈਂ ਗੁਰਦਿੱਤ ਤੋਂ ਖਰੀਦ ਲਿੱਤਾ ਮੈਂ ਤੁਹਾਨੂੰ ਗੁਰਦਿੱਤ ਨਾਲ ਵੀ ਜਾਣ ਪਛਾਣ ਕਰਵਾਉਣੀ ਹੈ